ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗੋਬਿੰਦਪੁਰਾ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਨੇੜੇ ਰਹਿ ਜਾਂਦਾ ਦੋਸਤੋ ਬਠਿੰਡੇ ਦੇ, ਵੈਸੇ ਤੇ ਭੁੱਚੋ ਕਲਾਂ ਵੀ ਇਹਦੇ ਨੇੜੇ ਹੈ। ਸੋ ਗੋਬਿੰਦਪੁਰਾ ਪਿੰਡ ਦੇ ਵਿੱਚੋਂ ਵੀਡੀਓ ਬਣਾ ਰਹੇ ਆ ਤੇ ਅੱਜ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਹੋਰੀ ਵੀ ਪਸ਼ੂ ਪਾਲਣ ਦਾ ਕੰਮ ਕਰਦੇ ਆ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਕਿੱਤੇ ਦੇ ਤੌਰ ਤੇ। ਇਹ ਮੱਝਾਂ ਸਾਰੀਆਂ ਘਰੇ ਰੱਖੀਆਂ ਹੋਈਆਂ, ਤੁਸੀਂ ਦੇਖੋਗੇ ਕਾਫੀ ਸਾਰੇ ਨਵੇਂ ਬੱਚੇ, ਕੱਟੀਆਂ ਝੋਟੀਆਂ ਵੀ ਤੁਹਾਨੂੰ ਦਿਸਣਗੀਆਂ। ਜਦੋਂ ਸਿਆਲ ਆਉਣ ਲੱਗਦਾ ਉਦੋਂ ਦਿੱਕਤ ਇਹ ਆ ਜਾਂਦੀ ਹੈ ਵੀ ਕਈ ਵਾਰ ਨਾਗ ਇੰਨੇ ਹੋ ਜਾਂਦੇ ਵੀ ਅੰਦਰ ਬੰਨ੍ਹਣ ਨੂੰ ਥਾਂ ਨਹੀਂ ਹੁੰਦਾ, ਫਿਰ ਹਰੇਕ ਭਰਾ ਇੱਕ ਅੱਧਾ ਪਸ਼ੂ ਵੇਚ ਲੈਂਦਾ। ਇਵੇਂ ਇਹਨਾਂ ਨੇ ਅੱਜ ਇੱਕ ਝੋਟੀ ਵਿਕਾਊ ਕੀਤੀ ਹੈ। ਸਾਹਮਣੇ ਤੁਸੀਂ ਇਸ ਝੋਟੀ ਨੂੰ ਦੇਖ ਰਹੇ ਹੋ ਦੋਸਤੋ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਪਸੰਦ ਜਿਹਨੂੰ ਆਜੂ ਉਹ ਇੱਥੇ ਆ ਕੇ ਤਸੱਲੀ ਕਰੂਗਾ ਆਪਦੀ ਤੇ ਆਪਦੀ ਸਮਝ ਨਾਲ ਤੁਸੀਂ ਖਰੀਦਣੀ ਹੋਊਗੀ। ਆਓ ਇਨਫੋਰਮੇਸ਼ਨ ਪਹਿਲਾਂ ਲੈਂਦੇ ਹਾਂ ਬੇਸਿਕ ਜਿੰਨੀ ਕੁ ਬਣਦੀ ਹੈ, ਉਦੋਂ ਬਾਅਦ 'ਚ ਇਹ ਝੋਟੀ ਤੁਹਾਨੂੰ ਤੋਰ ਕੇ ਦਿਖਾਊਂਗਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਜਗਤਾਰ ਸਿੰਘ ਜੀ।
ਜਗਤਾਰ ਬਾਈ, ਅੱਜ ਇੱਕ ਆਪਾਂ ਝੋਟੀ ਵੇਚਣ ਲੱਗੇ ਆ। ਇਹ ਪਸ਼ੂ ਸਾਰੇ ਪਹਿਲਾਂ ਦੱਸੋ ਘਰ ਦੇ ਹੀ ਆਪਣੇ?
ਆਪਣੇ ਸਾਰੇ ਘਰ ਦੇ ਪਾਲੇ ਹੋਏ ਜੀ।
ਠੀਕ ਹੈ। ਅੱਛਾ, ਇਹ ਝੋਟੀ ਕਿੰਨਵਾਂ ਸੂਆ ਸੂਗੀ ਬਾਈ?
ਇਹ ਦੂਜੇ ਸੂਏ ਹੁਣ ਝੋਟੀ ਸੂਣਾ ਜੀ।
ਦੂਜਾ ਸੂਆ ਇਹਨੇ ਸੂਣਾ।
ਹਾਂਜੀ।
ਅੱਛਾ, ਇਹ ਪਹਿਲੇ ਸੂਏ ਦਾ ਦੁੱਧ ਇਹਦਾ ਕਿੰਨਾ ਚੋਇਆ?
ਪਹਿਲਾ ਸੂਆ ਤੇਰਾਂ ਕਿਲੋ ਸੱਤ ਸੌ ਗ੍ਰਾਮ ਸੀਗਾ ਜੀ ਦੁੱਧ।
ਤੇਰਾਂ ਕਿਲੋ ਸੱਤ ਸੌ ਗ੍ਰਾਮ। ਇਹ ਕਿਤੇ ਚਵਾਇਆ ਕਿ ਵੈਸੇ ਆਪ ਹੀ ਤੋਲਦੇ ਰਹੇ ਹੋ?
ਨਹੀਂ, ਆਪ ਚੋ ਕੇ ਨਾ ਅਸੀਂ ਕੰਡੇ ਤੇ ਤੋਲਦੇ ਰਹੇ ਜੀ।
ਅੱਛਾ, ਆਪ ਤੋਲਦੇ ਰਹੇ ਹੋ। ਪਹਿਲੇ ਸੂਏ ਤੇਰਾਂ ਕਿਲੋ ਸੱਤ ਸੌ ਗ੍ਰਾਮ ਇਹਨੇ ਦੁੱਧ ਦਿੱਤਾ।
ਹਾਂਜੀ ਹਾਂਜੀ।
ਕਿਹੜੀ ਮੱਝ ਦੀ ਧੀ ਹੈ ਬਈ ਇਹ? ਮੱਝ ਹੈ ਇੱਥੇ ਦੀ ਮੱਝ?
ਇਹ ਆਪਾਂ ਮੱਝ ਹਾਂਜੀ ਲਿਆਂਦੇ, ਉਹ ਵਿਚਾਲੇ ਖੜੀ ਹੈ ਜੀ।
ਠੀਕ ਹੈ। ਅੱਛਾ, ਸੋ ਦੋਸਤੋ ਮੱਝ ਬਾਈ ਜੀ ਹੋਰਾਂ ਨੇ ਖਰੀਦੀ ਸੀ ਤੇ ਇਹਦੇ ਨਾਲ ਉਸ ਸੂਏ ਕੱਟੀ ਆਈ ਸੀ।
ਹਾਂਜੀ, ਉਹਦੇ ਨਾਲ ਆਈ ਸੀਗੀ ਜੀ।
ਇਹ ਮੱਝ ਆ ਜਿਹੜੀ ਤੁਸੀਂ ਵਿਚਾਲੇ ਦੇਖ ਰਹੇ ਹੋ, ਇਸ ਮੱਝ ਦੀ ਇਹ ਉਹ ਕੱਟੀ ਜਿਹੜੀ ਅੱਜ ਦਿਖਾਉਣੀ ਹੈ। ਮੱਝ ਦਾ ਥਣ ਹਵਾਨਾ ਦੇਖੋ, ਥਣਾਂ ਦੇ ਉੱਤੇ ਹਵਾਨੇ ਦੇ ਵਿੱਚ ਨਾੜਾਂ ਦੇਖਿਓ ਕਿੰਨੀਆਂ ਚੰਗੀਆਂ। ਸੋ ਇਸ ਮੱਝ ਦੀ ਧੀ ਹੈ ਦੋਸਤੋ ਜਿਹੜੀ ਸੈਂਟਰ 'ਚ ਮੱਝ ਖੜੀ ਹੈ, ਜਿਹੜੀ ਅੱਜ ਬਾਈ ਜੀ ਹੋਰਾਂ ਨੇ ਵਿਕਾਊ ਕੀਤੀ ਹੈ। ਬਾਈ ਦੂਜਾ ਸੂਆ ਸੂਣ ਵਾਸਤੇ ਦਿਨ ਕਿੰਨੇ ਕੁ ਲੈ ਸਕਦੀ ਹੈ?
ਦਿਨ ਤਕਰੀਬਨ ਕੱਲ੍ਹ ਤੱਕ ਪੂਰੇ ਜੀ। ਵੈਸੇ ਇਹ ਸੂਆ ਜਿਹੜਾ ਦਸ ਦਿਨ ਉੱਪਰ ਲੈ ਜਾਂਦਾ ਜੀ।
ਠੀਕ ਹੈ, ਵੈਸੇ ਇਹਦੇ ਦਸ ਮਹੀਨੇ ਕੱਲ੍ਹ ਨੂੰ ਪੂਰੇ ਹੋ ਜਾਣਗੇ, ਦਸ ਦਿਨ ਵੈਸੇ ਰਵਾ ਉੱਤੇ ਲੈ ਜਾਂਦਾ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਰੇਟ ਇਹਦਾ ਆਪਾਂ ਰੱਖਾਂਗੇ, ਦੱਸਾਂਗੇ ਜਾਂ ਫੋਨ ਤੇ ਰੱਖਣਾ?
ਫੋਨ ਤੇ ਰੱਖ ਲਾਂਗੇ ਜੀ।
ਠੀਕ ਹੈ। ਸੋ ਦੋਸਤੋ ਰੇਟ ਫੋਨ ਤੇ ਆ। ਸੂਆ ਦੂਜਾ, ਤੇਰਾਂ ਕਿਲੋ ਸੱਤ ਸੌ ਗ੍ਰਾਮ ਬਾਈ ਕਹਿੰਦਾ ਘਰੇ ਦੁੱਧ ਇਹਦਾ ਚੋਇਆ, ਦੂਜਾ ਸੂਆ ਇਸ ਝੋਟੀ ਨੇ ਸੂਣਾ ਹੈ। ਗੱਭਣ ਹੈ ਜਿਹੜੀ ਇਹ ਇੱਕ ਬੜਾ ਚੰਗਾ ਕੱਟਾ ਇੱਥੇ ਬਾਈ ਬਲਵਿੰਦਰ ਸਿੰਘ ਉਰਫ ਬਿੱਟੂ ਕੋਲ ਆਇਆ ਸੀਗਾ, ਉਸ ਕੱਟੇ ਤੋਂ ਇਹ ਗੱਭਣ ਹੈ, ਜਿੰਨੀ ਕਨਫਰਮੇਸ਼ਨ ਪਹਿਲਾਂ ਮੈਨੂੰ ਪਤਾ ਲੱਗੀ ਹੈ। ਤੇ ਆਪ ਇਹ ਕਿਹੜੇ ਬੁੱਲ ਦੀ ਇਹ ਨਹੀਂ ਪਤਾ, ਕਿਉਂਕਿ ਮੱਝ ਖਰੀਦੀ ਸੀ ਤੇ ਉਹਦੇ ਨਾਲ ਇਹ ਕੱਟੀ ਆਈ ਸੀ। ਸੋ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ ਦੋਸਤੋ, ਜਿਹਨੂੰ ਪਸੰਦ ਆਵੇ ਤਾਂ ਤੁਸੀਂ ਤਸੱਲੀ ਕਰ ਸਕਦੇ ਹੋ। ਥੋੜ੍ਹਾ ਜਿਹਾ ਡਰ ਸਕਦੀ ਹੈ ਕਿਉਂਕਿ ਇੱਥੇ ਵੈਟਨਰੀ ਪ੍ਰੈਕਟਿਸ ਮੇਰੇ ਖਿਆਲ 'ਚ ਬਾਈ ਪਰਮਵੀਰ, ਪਰਮਵੀਰ ਹੀ ਆਉਂਦਾ ਨਾ ਬਾਈ?
ਹਾਂ, ਨਹੀਂ, ਆਪਣਾ ਅੰਮ੍ਰਿਤਪਾਲ ਜੀ।
ਅੰਮ੍ਰਿਤਪਾਲ ਬਾਈ, ਉਹ ਵੀ ਪੱਗ ਬੰਨ੍ਹਦਾ।
ਹਾਂਜੀ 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 ਹਾਂਜੀ।
ਸੋ ਦੱਸੋ ਉਹਦੇ ਕਰਕੇ ਥੋੜ੍ਹਾ ਜਿਹਾ ਦੋਨੇ ਆ ਜਾਂਦੇ ਪਰਮਵੀਰ ਤੇ ਅੰਮ੍ਰਿਤਪਾਲ ਵੀਰ, ਤੇ ਉਹਦੇ ਕਰਕੇ ਥੋੜ੍ਹਾ ਹੋ ਸਕਦਾ ਮੇਰੇ ਤੋਂ ਵੀ ਡਰੇ ਕਿਉਂਕਿ ਮੈਂ ਵੀ ਪੱਗ ਬੰਨ੍ਹਦਾ।
ਤੇ ਪਰਮਵੀਰ ਦੋਵੇਂ ਬਸ ਆ ਜਾਂਦੇ ਜੀ। ਹਾਂਜੀ।
ਤੋਰ ਕੇ ਦਿਖਾਉਣੇ ਤੁਹਾਨੂੰ।
ਸੋ ਦੋਸਤੋ, ਇਹ ਝੋਟੀ, ਇਹ ਮੱਝ ਫੋਰ ਸੇਲ ਹੈ। ਹਾਈਟ ਤੇ ਲੈਂਥ ਜਿਹੜੀ ਹੈ ਦੋਸਤੋ, ਵੀਰ ਨਾਲ ਤੁਰਦਾ, ਤੁਸੀਂ ਜੱਜਮੈਂਟ ਕਰ ਲਿਓ। ਹਵਾਨੇ ਦੀ ਸਾਫ ਸੁਥਰੀ ਦੀਂਦੀ ਹੈ, ਢਾਂਚਾ ਇਹਦਾ ਸੋਹਣਾ ਹੈ। ਬਾਕੀ ਗੱਭਣ ਹੈ ਹਜੇ, ਹਵਾਨਾ ਭਰਦੀ ਆਉਂਦੀ ਹੈ। ਜਿਹਨੂੰ ਚੰਗੀ ਲੱਗੇ ਤਾਂ ਕੰਟੈਕਟ ਕਰ ਲਿਓ ਤੁਸੀਂ। ਰੇਟ ਇਹਦਾ ਫੋਨ ਦੇ ਉੱਤੇ ਹੈ, ਕਿਉਂਕਿ ਜਿਹੜਾ ਘਰੇਲੂ ਵੀਰ ਕੋਈ ਵੀ ਪਸ਼ੂ ਵੇਚਦਾ, ਦਿੱਕਤ ਇਹ ਆ ਜਾਂਦੀ ਹੈ ਵੀ ਕਈ ਵਾਰ ਰੇਟ ਉੱਚਾ ਰੱਖ ਲੈਂਦੇ ਆ, ਫਿਰ ਫੋਨ ਘੱਟ ਜਾਂਦੇ ਆ। ਸੋ ਆਪਸ਼ਨ ਇਹੀ ਹੁੰਦੀ ਹੈ ਵੀ ਬੰਦਾ ਜੱਜਮੈਂਟ ਕਰ ਲੈਂਦਾ ਵੀ ਪਸ਼ੂ ਐਕਚੁਅਲ ਦੇ ਵਿੱਚ ਵਿਕੂ ਕਿੰਨੇ ਦਾ। ਬਾਈ ਫੇਰ ਗੇੜਾ ਕਢਾ ਦਈਏ ਇੱਕ। ਸੋ ਸੂਣ ਦੀਆਂ ਦੋਸਤੋ ਇਹਦੀਆਂ ਤਿਆਰੀਆਂ ਜਿਹੀਆਂ ਹੀ ਲੱਗਦੀਆਂ, ਕੁਛ ਡਰ ਕੇ ਵੀ ਪਸ਼ੂ ਗੋਹਾ ਢਿੱਲਾ ਕਰ ਜਾਂਦਾ ਕਈ ਵਾਰ।
ਹਾਂਜੀ ਹਾਂਜੀ।
ਸੋ ਇਹ ਝੋਟੀ ਤੁਸੀਂ ਦੇਖੋ, ਦੂਜਾ ਸੂਆ ਇਹਨੇ ਸੂਣਾ ਹੈ। ਚਮੜੀ ਇਹਦੀ ਬਰੀਕ ਦੀਂਦੀ ਹੈ, ਦੂਰ ਤੋਂ ਦੇਖਿਆ ਤੋਂ ਢਾਂਚਾ ਤੁਹਾਡੇ ਸਾਹਮਣੇ ਹੈ। ਬਾਕੀ ਇਹਦੀ ਮਾਂ ਦੀ ਵੀ ਹਾਈਟ ਠੀਕ ਠੀਕ ਹੀ ਹੈ, ਇਹ ਗੱਲ ਧਿਆਨ ਚ ਲਿਆ ਜਾਂ ਤੁਹਾਨੂੰ ਸਾਹਮਣੇ ਮੱਝ ਖੜੀ। ਥਣਾਂ ਦੀ ਉਹ ਵੀ ਸਾਫ ਸੁਥਰੀ ਹੈ, ਝੋਟੀ ਵੀ ਸਾਫ। ਧਲਿਆਰਾ ਪਾ ਲਿਆ ਸੀ ਥੋੜਾ ਜਿਹਾ, ਪਸ਼ੂ ਕਾਬੂ 'ਚ ਰਹਿੰਦਾ ਜ਼ਿਆਦਾ, ਫਿਰ ਭੱਜਦਾ ਨੱਸਦਾ ਨਹੀਂਗਾ। ਸੋ ਅੱਜ ਦੀ ਵੀਡੀਓ 'ਚ ਦੋਸਤੋ ਇਹ ਇੱਕ ਹੀ ਨਗ ਤੁਹਾਨੂੰ ਦਿਖਾਉਣਾ ਸੀ ਤੇ ਉਹ ਇਹ ਮੱਝ, ਇਹ ਝੋਟੀ ਦੂਜਾ ਸੂਆ ਸੂੰਦੀ ਬਾਈ ਨੇ ਵਿਕਾਊ ਕੀਤੀ ਹੈ। ਨੰਬਰ ਵੀਰ ਦਾ ਸਕਰੀਨ ਉੱਤੇ, ਕਾਲ ਇਸ ਨੰਬਰ ਤੇ ਤੁਸੀਂ ਕਰ ਸਕਦੇ ਹੋ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।